ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਸੁਖਚੈਨ ਆ ਜੀ, ਪਿੰਡ ਗਹਿਲ,
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ?
9417410600।
94174 10600।
10600।
ਅੱਜ ਆਪਣੇ ਕੋਲ ਇੱਕ ਵੱਛੀ ਵਿਕਾਊ ਆ ਪਲੂਣ ਹਨਾ, ਤੇ ਇੱਕ ਝੋਟੀ ਸੂਈ ਵੀ।
ਹਾਂਜੀ। ਹਾਂਜੀ।
ਜਿਹੜੇ ਆਪਾਂ ਝੋਟੀ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂਈ ਹੈ ਇਹ?
ਇਹ ਤੀਜੇ ਸੂਈ ਆ ਜੀ।
ਤੀਜੇ ਸੂਏ। ਕਦੋਂ ਕੁ ਸੂਈ ਹੈ ਜੀ ਇਹ?
ਪਰਸੋਂ ਹੀ ਸੂਈ ਆ, ਅੱਜ 10 ਲੀਟਰ ਦੁੱਧ ਤਿਆਰ ਆ।
ਠੀਕ ਆ, 10 ਲੀਟਰ ਦੁੱਧ ਨੈਟ ਹਾਜ਼ਰ ਆ। ਹੁਣ ਸਵੇਰ ਦੀ ਚਵਾਈ ਇਹਦੀ ਹੋਈ ਵੀ ਹੈ ਜਮਾਂ।
ਹਾਂ, 7 ਵਜੇ ਦੀ ਚੋਈ ਵੀ ਆ।
ਸੋ ਫਿਰ ਉਹ ਟਾਈਮ ਹਲੇ ਸਾਰਾ ਹੀ ਮੰਨ ਕੇ ਚਲੋ 9:15 9:30 ਦਾ ਹੋਇਆ, ਕੋਈ ਟਾਈਮ ਨਹੀਂ ਲੱਗਿਆ ਵਾ। ਤੇ ਬੱਚਾ ਮੇਲ ਕਾਫ ਆ, ਨਾੜੂਆ ਨਾਲ ਆ ਜਮਾਂ। ਤੇ ਚੋਣ ਚਵਾ ਦੀ ਕਿਵੇਂ ਆ ਜੀ?
ਉਹ ਪੂਰੀ 16 ਆਨੇ ਆ ਜੀ, ਕੋਈ ਛਾਲਾ ਭੂਰ ਨਹੀਂ, ਕੋਈ ਨਹੀਂ।
ਠੀਕ ਹੈ, ਥੋੜੇ ਠੀਕ ਹੈ, ਥੋੜੇ ਜਿਹੇ ਭਲਾ ਜ਼ਰੂਰ ਪਾਈ ਫਿਰਦੇ ਇੱਕ ਪਾਸੇ ਨੂੰ ਹਨਾ।
ਹਾਂ, ਮੂਹਰਲੇ ਥਣਾਂ ਤੇ ਹੈਗੇ ਮਾੜੇ ਮਾੜੇ ਭਾਲੇ।
ਠੀਕ ਹੈ, ਤੇ ਚੋਣ ਚਵਾ ਲਿਓ, ਭੂਰ ਸਰਲਾ ਕੋਈ ਵੀ ਨਹੀਂ।
ਨਾ ਜੀ।
ਠੀਕ, 10 ਲੀਟਰ ਦੁੱਧ ਜੇ ਕੋਈ ਵੀਰ ਆਪਣਾ ਸਾਈ ਕਰ ਦੋ ਟਾਈਮ ਚਵਾ ਦਾਂਗੇ ਜਮਾਂ।
ਭਾਵੇਂ। ਹਾਂਜੀ, ਦੋ ਡੰਗ ਚੋ ਕੇ ਲਿਜਾਵੇ।
ਠੀਕ ਹੈ, ਵਧੀਆ ਬੱਚਾ ਵਗੈਰਾ ਚੜਦੇ, ਜੇਰ ਜੂਰ ਓਕੇ ਜਮਾਂ।
ਹਾਂਜੀ ਹਾਂ, ਓਕੇ ਆ।
ਤੋਰ ਦੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ ਵੀ ਤੇ ਲੇਵਾ ਦੇਖ ਸਕਦੇ ਹੋ। 1% ਦਾ ਵੀ ਝੋਟੀ ਨੂੰ ਬਾਜ਼ਾਰ ਨਹੀਂ ਲੱਗਿਆ ਵਾ, ਤੇ ਕਿਉਂਕਿ ਪਿੰਡ ਮੇਰੇ ਨੇੜੇ ਹੀ ਆ। 9 9:30 ਦਾ ਟਾਈਮ ਆ ਸਰ ਹਾਲੇ। ਸੋ ਕੱਦ ਕਾਠ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਤੇ ਇਹਦਾ ਬਾਪੂ ਜੀ ਆਪਾਂ ਮੁੱਲ ਕੀ ਰੱਖਿਆ ਜੀ?
ਇਹਦਾ 1.15।
ਮਾਨਤਾਨ ਹੋ ਜਾਊਗਾ।
ਇਹਦੇ ਚੋਂ ਮਾਨਤਾਨ ਹੋ ਜੂ।
ਸੋ 1,15,000 ਰੁਪਇਆ ਝੋਟੀ ਦੀ ਕੀਮਤ ਆ। ਤੀਜਾ ਸੂਆ ਸੂਈ ਸਵਈਆ, 10 ਲੀਟਰ ਦੁੱਧ ਨੈਟ ਜਮਾ ਚੋ ਕੇ ਲਿਜਾ ਸਕਦੇ। ਬੱਚਾ ਦੇਖੋ ਪਿੱਛੇ ਮੇਲ ਕਾਫਾ, ਚੰਗੇ ਕਿਸੇ ਸੀਮਨ ਦਾ ਬੱਚਾ ਹੈਗਾ। ਸੋ ਲੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਚਾਰੇ ਨਿਖੜਵੇਂ ਆ। ਤੇ ਜਿੰਦ ਜਾਨ ਪਿੱਠ ਪੁੱਠ ਦੀ ਬਣਤਰ ਦੇਖੋ ਤੇ ਥਣ ਦੇਖੋ ਜਮਾ, ਕਿਆ ਬਾਤ ਆ, ਮੁੱਠੀ ਵਾਲਾ ਥਣ ਆ। ਤੇ ਚਵਾਈ ਬਿਲਕੁਲ ਗੋਲਾ ਜਮਾਈ, ਤੇ ਗੋਲ ਚਵਾਈ, ਮੋਟੀ ਚਵਾਈ ਆ।
ਹਾਂਜੀ ਹਾਂ।
1,15,000 ਰੁਪਏ ਕੀਮਤ ਆ। ਇਹਦੇ ਵਿੱਚ ਮੌਕੇ ਤੇ ਮਾਣ ਤਾਣ ਆਪਾਂ ਕਰ ਦਾਂਗੇ।
ਹਾਂਜੀ।
ਤੇ ਅੱਗੇ ਦੂਜੇ ਨੰਬਰ ਤੇ ਆਪਾਂ ਪਲੂਣ ਵੱਛੀ ਦੇਖੀ ਜਾਂਦੇ ਜੀ। ਇਹਦੇ ਦੰਦ ਵਗੈਰਾ ਦੇਖਿਆ ਕਿ ਨਹੀਂ ਦੇਖਿਆ ਆਪਾਂ?
ਨਾ, ਮੈਂ ਨਹੀਂ ਦੇਖੀ ਜੀ।
ਠੀਕ ਹੈ, ਕਹਿ ਕਿੰਨਾ ਲੈਂਦੀ ਹੈ ਜੀ ਇਹ?
ਇਹ 5 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਹੈ, ਅੱਜ ਲਗਭਗ ਹਫਤਾ ਖੰਡ ਲੈਂਦੀ ਆ ਹਨਾ, 9 ਦਿਨ।
ਹਾਂਜੀ। ਹੂੰ।
ਤੇ ਅੰਦਾਜ਼ਾ ਇਹ ਦੁੱਧ ਕਿੰਨਾ ਕੁ ਦੇ ਦੂਗੀ ਜੀ ਇਹ?
ਇਹ 15-14 ਲੀਟਰ ਦੁੱਧ ਦੇ ਦੂ।
ਰੇਟ ਤੇ ਕੀ ਰੱਖਿਆ ਆਪਾਂ? ਬਾ ਵੇਚਣ ਵਾਲਾ ਹੀ ਕਰਨਾ, ਬਾਹਲਾ ਨਹੀਂ ਕਰਨਾ।
ਇਹਦਾ ਇਹਦਾ 60 ਆ ਜੀ।
ਮਾੜਾ ਮੋਟਾ ਮਾਨਤਾਨ।
ਉਹਦੇ ਵਿੱਚੋਂ ਹੋ ਜੂ।
ਠੀਕ ਹੈ, ਤੋਰ ਦੇ ਬਾਹਰ ਨੂੰ। ਸੋ ਵੀਰੋ ਮੁੱਲ 60,000 ਰੁਪਿਆ ਤੇ ਇਹਦੇ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਜਿੰਦ ਜਾਨ ਰਾਜੀ ਸਮੀ ਭਲੀ ਵੀ। ਪਲੂਣ ਪਹਿਲਾ ਸੂਆ ਸੂੰਦੀ ਆ ਤੇ ਦੋਂਦੀ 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 ਹੋਊ ਮੇਰੇ ਹਿਸਾਬ ਨਾਲ। ਬਾਕੀ ਬਾਡੀ ਬਣਤਰ ਦੇਖ ਕੇ ਅੰਦਾਜ਼ਾ ਜੀ ਇੱਥੇ ਹੀ ਹੁੰਦਾ ਇਹਦਾ। ਸੋ ਲੇਵਾ ਵਗੈਰਾ ਦੇਖੋ, ਦੇਖੋ ਸੋਹਣਾ ਸਾਫ ਸੁਥਰਾ। ਤੇ ਬਾਕੀ ਪਿੱਠ ਪੁੱਠ ਦੀ ਬਣਤਰ ਤੇ ਫਿਟਨੈਸ ਲੇਵੇ ਦੀ ਬਹੁਤ ਆ। ਹਜੇ ਕੱਲੀ ਕੱਚੀ ਕੱਚੀ ਆ ਇਹ, 8-9 ਦਿਨ ਲੈਂਦੀ ਆ ਤੇ ਜਿੱਦੇ ਤਿਆਰ ਹੋ ਗਈ ਰਿਕਾਰਡ ਤੋੜ ਦੂ ਦੇ, ਭਾਵੇਂ 70 75 ਮੰਗੀ ਚੱਲਿਓ। ਸੋ ਲੇਵਾ ਦੇਖੋ ਨੇੜ ਤੋਂ ਜਮਾ, ਕਿਆ ਬਾਤ ਆ।
ਪੂਰਾ ਸਾਫ ਸੁਥਰਾ ਤੇ ਥਣਾ ਥਣਾ ਬਾਪੂ ਓਕੇ ਜਮਾ।
ਹਾਂਜੀ ਹਾਂ, ਜਿਵੇਂ ਮਰਜ਼ੀ ਹੱਥ ਫੇਰੀ ਜਾ।
ਠੀਕ ਹੈ। ਸੋ ਠੰਡੀ ਸੀਲ ਤਾਂ ਆਪਾਂ ਨੂੰ ਖਾਸੀਅਤ ਪਤਾ ਹੈ ਕਿ ਜਰਸੀਆਂ ਦੀ ਹੀ ਹੁੰਦੀ ਹੈ। ਥਣ ਦੇਖੋ, ਬਾਕੀ ਇਹਨਾਂ ਨਿਖੜਵਾ ਥਣ ਨਹੀਂ ਮਿਲਦਾ ਜਮਾ। ਸੋ ਦੇਖੋ, ਲੈ ਚਲੋ ਬੰਨ ਦੇ। ਸੋ ਕੀਮਤ ਵੀ ਬਿਲਕੁਲ ਜੈਨ ਹੋਣ ਜੇ 60,000 ਰੁਪਏ, 25 27 ਦੇ ਅੱਜ ਕੱਲ੍ਹ ਫੰਡਰ ਕੱਲੀ ਬੱਚੀ ਆ ਜਾਂਦੀ ਹੈ। ਤੇ ਬਾਕੀ ਇਹਨੇ ਆਪਣੇ ਘਰੇ ਜਾ ਕੇ ਸੂਣਾਗਾ, ਹਫਤਾ 9 ਦਿਨ ਬਾਕੀ ਆ। 15 ਲੀਟਰ ਦੁੱਧ ਇਹਦਾ ਲੇਵਾ ਦੱਸਦਾ, ਆਰਾਮ ਨਾਲ ਦਊਗੀ ਤੇ ਜਵਾਨੀ ਦੇ ਵਿੱਚ ਬੱਚੀ ਆ, ਪਹਿਲਾ ਸੂਆ। ਦੋ ਨਗ ਦਿਖਾ ਦੇ। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।